ਕਿਵੇਂ ਦੇਖਦੇ ਹੋ?
ਇਸ ਵਾਰਡਬੰਦੀ ਜਿਹੜੀ ਹੋਈ ਹੈ ਨਾ ਜੀ, ਇਹ ਮੈਂ ਤੇ ਕਹਿ ਸਕਦਾ ਨਰੋਲ ਹੀ ਸਾਰੇ ਸ਼ਹਿਰ ਦੇ ਵਿੱਚ ਧੱਕਾ ਕਰਕੇ ਉਹਨਾਂ ਨੇ ਆਪਣੇ ਸਿਆਸੀ ਮਫਾਦ ਲਈ ਔਰ ਜਿਹੜੇ ਆਪ ਵਾਲੇ ਉਮੀਦਵਾਰ ਇਹਨਾਂ ਖੜੇ ਕਰਨੇ ਆ, ਉਹਨਾਂ ਨੂੰ ਜਿਤਾਉਣ ਦੇ ਵਾਸਤੇ ਉਹਦੇ ਵਾਰਡਬੰਦੀ ਦੀਆਂ ਡੱਬੀਆਂ ਛੇੜਖਾਨੀ ਕਰਕੇ ਉਹਨਾਂ ਨੂੰ ਉਸ ਜਿੱਦਾਂ ਉਹਨਾਂ ਨੇ ਕਿਹਾ ਜਿਹੜੇ ਕੈਂਡੀਡੇਟ ਆ, ਉਹਨਾਂ ਨੂੰ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ 'ਚ ਬੈਠ ਕੇ ਇਹਨਾਂ ਨੇ ਉੱਦਾਂ ਦੇ ਬਣਾ ਦਿੱਤੇ। ਔਰ ਕੀ ਕੀਤਾ, ਜਿਹੜੇ ਹੁਣ ਸਾਰੇ ਜਿਹੜੇ ਸਾਡੇ ਅਹਿਮ ਉਮੀਦਵਾਰ ਸੀਗੇ ਜਿਹੜੇ ਜੈਂਟਸ ਵਾਲੇ, ਉਹ ਇਹਨਾਂ ਨੇ ਲੇਡੀਜ਼ ਕਰਤੇ। ਪ੍ਰਧਾਨ ਜੀ ਦਾ ਮੇਰਾ ਮੁਗਲਾ ਜੀ ਤੋਂ ਦਾ ਤਾਂ ਤਾਂ ਨਹੀਂ ਕੀਤਾ ਵੀ ਉੱਥੇ ਇਹਨਾਂ ਦਾ ਆਪ ਦਾ ਉਮੀਦਵਾਰ ਸੀਗਾ। ਇਹਨਾਂ ਦੀ ਇੱਕ ਸਿਆਸੀ ਚਾਲ ਆ। ਜਿੱਦਾਂ ਹੁਣ ਮੇਰਾ ਵਾਰਡ ਆ, ਬਿਲਕੁਲ ਪੱਖੀਵਾੜਾ ਮਹੱਲਾ ਨਾਲ ਸੀ ਔਰ ਕੁਛ ਧੀਰਾ ਮਹੱਲਾ ਸੀ ਤੇ ਕੁਛ ਉਹ ਪਿੱਛੋਂ ਆਉਂਦਾ ਸੀ ਗਰਾਰੀ ਚੌਂਕ ਤੋਂ। ਇਹਨਾਂ ਨੇ ਕੀ ਕੀਤਾ, ਗਰਾਰੀ ਚੌਂਕ ਤੋਂ ਪਿਛਲਾ ਸਾਰਾ ਅੱਧਾ ਵਾਰਡ ਜਿਹੜਾ ਡੋਗਰਿਆ ਮਹੱਲਾ ਲਾਹ ਕੇ ਪਿੱਛੇ ਕਰ ਦਿੱਤਾ। ਮੇਰੇ ਵਿੱਚ ਪਾਤਾ ਪੁੱਡਾ ਪਾਤੀ, ਉਹ ਤਿੰਨ ਕਿਲੋਮੀਟਰ ਆਪਣਾ ਸੁੱਖ ਚੇਅਰਮੈਨ ਵਾਲੀ ਕਲੋਨੀ ਪਾਤੀ, ਗੁਰੂ ਨਾਨਕ ਕਲੋਨੀ ਪਾਤੀ, ਬਾਬਾ ਸੀਚੇ ਵਾਲਾ ਉਹ ਉਧਰ ਦੀ ਹੋ ਕੇ ਉੱਤੋਂ ਦੀ ਸਰਕਾਰੀ ਸਰਕਾਰੀ ਰੈਸਟ ਹਾਊਸ ਵਾਲ ਦੀ ਹੋ ਕੇ ਇੱਧਰ ਨੂੰ ਆਉਣਾ ਪੈਣਾ ਮੈਨੂੰ ਇੱਧਰ। ਉਹ ਇਦਾਂ ਕਰ ਦਿੱਤਾ ਜਿੱਦਾਂ ਮੇਰੀ ਮੈਂ ਅੱਗੇ ਸੈਰ ਨਹੀਂ ਕਰਦਾ ਵੀ ਚਾਰ ਕਿਲੋਮੀਟਰ ਰੋਜ਼ ਸੈਰ ਕਰੇ ਉੱਤੋਂ ਦੀ। ਜਿਹੜਾ ਕੈਂਡੀਡੇਟ ਇੱਥੇ ਖੜਾ ਹੋਊਗਾ, ਲੇਡੀਜ਼ ਜਾਂ ਜੈਂਟਸ, ਲੇਡੀ ਔਰ ਲੇਡੀ ਵੀ ਕਰਤਾ, ਕਿਹੜੀ ਲੇਡੀ ਹੈ ਚਾਰ ਕਿਲੋਮੀਟਰ ਦਾ ਗੇੜਾ ਕੱਢ ਕੇ ਇਕੱਲੇ ਇਕੱਲੇ ਘਰ 'ਚ ਭਿਖਾਰੀਆਂ ਵਾਂਗੂ ਵੋਟਾਂ ਮੰਗੂਗੀ? ਮੈਂ ਤਾਂ ਕਹਿੰਦਾ ਇਹ ਲੱਖ ਲਾਹਨਤ ਆ ਇਹਨਾਂ ਲਈ ਇਦਾਂ ਦੀ ਵਾਰਡਬੰਦੀ ਕਰਾਉਂਦੇ। ਅਸੀਂ ਜਿੰਨਾ ਵੀ ਹੁੰਦੇ ਸੀ ਇੱਕ ਟੁਕੜੀ ਲਾਉਂਦੇ ਹੁੰਦੇ ਸੀ। ਅਸੀਂ ਵਾਰਡਬੰਦੀ ਹੋਈ ਪੱਚੀ ਸਾਲ ਪਿੱਛੇ ਹੁੰਦੀ, ਮਾੜੀ ਮੋਟੀ ਛੇੜਖਾਨੀ ਹੁੰਦੀ ਆ, ਮੈਂ ਨਹੀਂ ਕਹਿੰਦਾ ਨਹੀਂ ਹੁੰਦੀ, ਪਰ ਇੱਕ ਟੁਕੜੀ ਲਾ ਕੇ ਉਹਨੂੰ ਉਸ ਵਾਰਡ ਦੇ ਨਾਲ ਅਰਜਨ ਕਰਨਾ ਤਾਂ ਕਿ ਉਹਨੂੰ ਜ਼ਿਆਦਾ ਦੂਰ ਨਾ ਜਾਣਾ, ਥੋੜਾ ਜਿਹਾ ਹੀ ਕਰਦੇ ਹੁੰਦੇ ਸੀ।
ਪ੍ਰਧਾਨ ਜੀ, ਤੁਸੀਂ ਮੰਨਦੇ ਕਿ ਪਿਛਲੀ ਸਰਕਾਰਾਂ 'ਚ ਵੀ ਇਹ ਹੋਈ?
ਪਰ ਪਿਛਲੀ ਸਰਕਾਰਾਂ 'ਚ ਹੋਇਆ, ਜਦੋਂ ਪੰਜ ਸਾਲ ਪਿੱਛੇ ਹੋਇਆ ਸੀਗਾ, ਉਹ ਇੱਕ ਇੱਕ ਡੱਬੀ ਲਾਉਣੀ ਤੇ ਇੱਕ ਡੱਬੀ ਲਾ ਕੇ ਉਹਨੂੰ ਉਧਰ ਜੋੜ ਦੇਣਾ, ਇੱਕ ਡੱਬੀ ਲਾਉਣੀ ਉਹਨੂੰ ਉਧਰ ਜੋੜ ਦੇਣਾ, ਵੀ ਤਾਂ ਕਿ ਥੋੜੀ ਆਲਟਰੇਸ਼ਨ ਜਿਹੜੀ ਹੁੰਦੀ ਸੀ, ਮੈਂ ਝੂਠ ਨਹੀਂ ਬੋਲਣਾ, ਮਾੜੀ ਮੋਟੀ ਹੁੰਦੀ ਸੀ। ਪਰ ਇਹਨਾਂ ਨੇ ਤਾਂ ਉੱਕਾ ਸ਼ਰਮ ਲਾ ਲਈ, ਉਹ ਕਹੋ ਇੱਕ ਉਹ ਗੁਰਦੁਆਰਾ ਲਾਹ ਕੇ ਸਾਰਾ ਪਿੱਛੋਂ ਸਾਰਾ ਲਾਹ ਕੇ ਤੇ ਸੰਤ ਘਾਟ ਤੇ ਭੇਜ ਦਿੱਤਾ। ਦੂਜਾ ਜਿਹੜੀ ਜਿਹੜੇ ਵੋਟਰ ਆ ਉਹ ਉਸ ਐਮਸੀ ਨਾਲ ਜੁੜੇ ਹੁੰਦੇ ਆ, ਉਹ ਜੁੜੇ ਹੁੰਦੇ ਆ, ਉਹ ਪਰਿਵਾਰ ਆ ਇੱਕ ਸਾਰਾ, ਉਹਦੇ ਥੋੜਾ ਬਹੁਤਾ ਤੇ ਚਲੋ ਐਡਜਸਟ ਹੋ ਜਾਂਦਾ। ਇੱਕ ਲਾਹ ਕੇ ਇਕੱਠੀ ਸੌ ਡੇਢ ਸੌ ਵੋਟ ਦੂਜੇ ਪਾਸੇ ਪਾ ਦਿਓ, ਬੀਸੀ ਨੂੰ ਐਸਸੀ ਬਣਾਉਣਾ, ਐਸਸੀ ਨੂੰ ਬੀਸੀ ਕਰ ਦੇਣਾ, ਬੀਸੀ ਨੂੰ ਜਨਰਲ ਕਰ ਦੇਣਾ। ਮੇਰੇ ਕੋਲ ਵਿਦ ਪ੍ਰੂਫ, ਮੈਂ ਫੈਕਟਸ ਐਂਡ ਫਿਗਰ ਤੇ ਗੱਲ ਕਰਦਾ, ਬੇਸ਼ੱਕ ਭਾਵੇਂ ਆਪ ਵਾਲੇ ਦਾ ਬੰਦਾ ਮੇਰੇ ਨਾਲ ਆ ਕੇ ਬਹਿ ਕੇ ਡਿਸਕਸ ਕਰ।
ਪ੍ਰਧਾਨ ਜੀ, ਆਮ ਪਬਲਿਕ ਤੇ ਕੀ ਪ੍ਰਭਾਵ ਪਊਗਾ ਵਾਰਡਬੰਦੀ ਨੂੰ ਲੈ ਕੇ?
ਆਮ ਪਬਲਿਕ ਜਿਹੜੀ ਹੈ ਦੇਖੋ ਦੁਖੀ ਆ, ਔਰ ਉਹਨਾਂ ਨੇ ਐਡਰੈਸ ਆਧਾਰ ਕਾਰਡਾਂ ਚੇਂਜ ਕਰਾਉਣੇ ਪੈਣੇ ਆ ਔਰ ਉਹਨਾਂ ਨੂੰ ਲਾਮਬੰਦ ਹੋਣਾ ਪੈਣਾ, ਵਿਚਾਰੇ ਔਖੇ ਹੋਣਗੇ, ਗਾਲਾਂ ਤੇ ਇਹਨਾਂ ਨੂੰ ਕੱਢਣਗੇ। ਲੇਕਿਨ ਇੱਕ ਗੱਲ ਮੈਂ ਦੱਸ ਦਿੰਦਾ, ਇਹ ਪਾਣੀ ਚੜ੍ਹਦਾ ਨਹੀਂ ਹੁੰਦਾ, ਲੋਕਾਂ ਫੇਰ ਵੀ ਇਹ ਜਿਤਾ ਦੇਣੇ ਆ, ਭਾਵੇਂ ਜਨਾਨੀ ਵਾਰਡ ਕਰ ਲੈਣ, ਭਾਵੇਂ ਵਾਰਡ ਵੱਢ ਟੁੱਕ ਕਰ ਲੈਣ। ਸ਼ਹਿਰ ਦੇ ਵਿੱਚ ਜਿਹੜਾ ਵਾ ਗੱਲ ਜਿਹੜੀ ਬਣਦੀ ਆ ਨਾ, ਲੋਕਾਂ ਦਾ ਪਿਆਰ ਜਿਹਨੂੰ ਆਖਿਆ ਵਾ, ਲੋਕਾਂ ਨੇ ਉਹਨੂੰ ਚੁਣ ਹੀ ਲੈਣਾ। ਪਰ ਇਹ ਗਲਤ ਹੋਇਆ ਵਾ, ਸੌ ਪਰਸੈਂਟ ਗਲਤ ਹੋਇਆ। ਥੋੜੀ ਬਹੁਤੀ ਵੀ ਗਲਤੀ ਹੁੰਦੀ ਤੇ ਅਸੀਂ ਟੋਲਰੇਟ ਕਰ ਜਾਂਦੇ। ਇਹ ਇਹਨਾਂ ਨੇ ਬਿਲਕੁਲ ਵਾਰਡਾਂ ਦੀ ਜਿਹੜੀ ਦਫਾ ਹੀ ਵੱਢ ਦਿੱਤੀ ਆ ਵੀ ਪਤਾ ਨਹੀਂ ਲੱਗਦਾ। ਅਜੇ ਵੀ ਲੀਕਾਂ ਲੁੱਕਾਂ ਦਾ ਪਾ ਕੇ ਕੋਈ ਹਰੀਆਂ ਲਾਲ ਕਾਲੀਆਂ ਪਾਈਆਂ ਨਕਸ਼ੇ ਤੇ, ਪਤਾ ਨਹੀਂ ਲੱਗਦਾ ਕਿਹੜੀ ਟੁਕੜੀ ਕਿੱਧਰ ਚੱਲ ਜਾਣੀ।
ਤੁਹਾਨੂੰ ਸ਼ੰਕਾ ਹੈ ਕਿ ਵੋਟ ਜਿਹੜੇ ਵੋਟਾਂ ਉਹਦੀ ਵੀ ਘੱਟ ਵੱਧ ਹੋਈ ਹੋਊਗੀ?
ਵੋਟਾਂ ਜਿਹਨਾਂ ਨੂੰ ਹੁਣ ਵੋਟਾਂ ਜਿਹੜੀਆਂ ਵਿਧਾਨ ਸਭਾ ਦੀ ਸੂਚੀ ਚੋਂ ਕੱਢ ਕੇ ਇਹਨਾਂ ਨੇ ਉਹ ਵਾਰਡ 'ਚ ਫਿਲ ਅਪ ਕਰਨੀਆਂ, ਉਦੋਂ ਵੀ ਹੋ ਸਕਦਾ ਇਹ ਹੇਰਾਫੇਰੀ ਕਰਨ।
ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਸਾਡਾ ਤੇ ਅਸੀਂ ਅੱਜ ਰੋਣਾ ਇਹਨਾਂ ਦੀ ਸਰਕਾਰ ਦੇ ਅੱਗੇ ਰੋ ਰਹੇ ਆ, ਜੇ ਨਾ ਸੁਣਨਗੇ ਇਹ we will go to high court.
ਪ੍ਰਧਾਨ ਜੀ, ਕਿਤੇ ਤੁਹਾਨੂੰ ਲੱਗਦਾ ਹੋਣਾ ਜਿਹੜੇ ਪਹਿਲੇ ਤੁਹਾਡੇ ਨਾਲ ਬੰਦੇ ਜੁੜੇ ਸੀ ਉਹਨਾਂ ਤੇ ਤੁਸੀਂ ਕੰਮ ਕਰਦੇ ਰਹੇ ਹੋ, ਹੁਣ ਇੱਕਦਮ ਨਵੇਂ ਬੰਦੇ ਆ ਜਾਣੇ ਆ ਜਾਂ ਹੋਰ ਬੰਦੇ ਆਉਣੀ ਆ, ਉਹ ਪ੍ਰਭਾਵ ਪਊਗਾ?
ਹਾਂਜੀ ਹਾਂਜੀ, ਪ੍ਰਭਾਵ ਦੇਖੋ ਜ਼ਰੂਰ ਮਾੜਾ ਮੋਟਾ ਜ਼ਰੂਰ ਪੈਂਦਾ, ਪਰ ਲੋਕਾਂ ਦੀ ਚਲੋ ਕਈ ਵਾਰ ਜਿੱਦਾਂ ਹੁਣ ਬੰਦੇ ਦਾ ਪਰਸਨਲ ਕਈਆਂ ਦੇ ਲਿੰਕ ਹੁੰਦੇ ਆ ਜਾਂ ਨੇਮ ਪਲੇਟ ਲੱਗ ਜਾਂਦੀ ਆ ਵੀ ਉਹ ਚੌਂਕੀਦਾਰ ਆ ਜੀ ਵਧੀਆ, ਸੇਵਾਦਾਰ ਆ ਵਧੀਆ, ਉਹਨਾਂ ਨੂੰ ਤੇ ਚਲੋ ਲੋਕਾਂ ਪਿਆਰ ਦੇ ਦੇਣਗੇ। ਬਟ ਇਹ ਆ ਵੀ ਇਹ ਸਮੱਸਿਆ ਤੇ ਔਖੀ ਹੈ ਨਾ, ਦੂਰ ਚਾਰ ਚਾਰ ਕਿਲੋਮੀਟਰ ਘੁੰਮਣਾ ਲੇਡੀਜ਼ ਵਾਰਡ ਲਈ, ਲੇਡੀਜ਼ ਕਿੱਥੇ ਕਿੱਦਾਂ ਕਿੱਦਾਂ ਜਾਣਗੇ, ਇਕੱਲੇ ਇਕੱਲੇ ਘਰ ਨਵੇਂ ਘਰਾਂ 'ਚ ਜਾਣਗੇ, ਥੋੜਾ ਬਹੁਤਾ ਤਾਂ ਐਡਜਸਟ ਹੋ ਜਾਂਦਾ। ਪਰ ਇਹਨਾਂ ਨੇ ਨਾ ਸੱਤਰ ਅੱਸੀ ਪਰਸੈਂਟ ਹਰੇਕ ਵਾਰਡ ਦੀ ਦਸ਼ਾ ਵਿਗਾੜ ਦਿੱਤੀ।
ਇਹ ਵਾਰਡਬੰਦੀ ਦਾ ਕੰਮ ਕਦੋਂ ਤੋਂ ਚੱਲ ਰਿਹਾ ਜੀ ਇੱਥੋਂ? ਜਿਹੜਾ ਤੋੜ ਭੰਨ ਹੋਈ ਹੈ, ਕਿੰਨੇ ਦਿਨਾਂ ਤੋਂ ਚੱਲ ਰਹੀ ਹੈ?
ਹਾਂਜੀ, ਤੋੜ ਭੰਨ ਹੋਈ ਆ ਜੀ ਤਕਰੀਬਨ। ਦੇਖੋ ਪਹਿਲਾਂ ਤਾਂ ਸੂਚੀਆਂ ਬਣਦੀਆਂ ਹੁੰਦੀਆਂ, ਮੁਲਾਜ਼ਮ ਬਣਾਉਂਦੇ ਆ, ਨਕਸ਼ਾ ਬਣ ਗਿਆ। ਇਹ ਮੇਨ ਜਿਹੜਾ ਘੱਟ ਵੱਢ ਹੁੰਦੀ ਆ ਉੱਥੇ ਬਹਿ ਕੇ ਚੰਡੀਗੜ੍ਹ, ਕੁਛ ਘੱਟ ਵੱਢ ਇੱਥੇ ਮਾਰਕੀਟ ਕਮੇਟੀ 'ਚ ਬਹਿ ਕੇ ਹੋਈ ਆ।
ਕਿੰਨੇ ਦਿਨਾਂ ਤੋਂ ਚੱਲ ਰਿਹਾ? ਇੱਕੋ ਦਮ ਤਾਂ ਹੋ ਨਹੀਂ।
ਇਹ ਹੋਣਾ ਦੋ ਕੁ ਮਹੀਨੇ ਤੋਂ।
ਵਿਧਾਇਕ ਸਰਕਾਰ ਦਾ ਸੰਬੰਧਿਤ ਦੋ ਕੌਂਸਲਰ ਸੀਗੇ ਤੇ ਤੁਹਾਡੇ ਨਾਲ ਨੌ ਸੀਗੇ, ਤੁਹਾਨੂੰ ਵੋਟ ਬੁੱਕ 'ਚ ਨਹੀਂ ਲਿਆ ਗਿਆ?
ਹਾਂਜੀ, ਨਹੀਂ ਸਾਨੂੰ ਮੈਂ, ਮੈਂ ਬਿਲਕੁਲ ਨਹੀਂ ਲਿਆ। ਪ੍ਰਧਾਨ ਜੀ ਮੈਂਬਰ ਸੀਗੇ ਤੇ ਇੱਕ ਨਵਨੀਤ ਚੀਮਾ ਮੈਂਬਰ ਸੀ, ਮੈਂ ਨਹੀਂ ਸੀ ਮੈਂਬਰ।
ਉਹਨਾਂ ਦੀ ਸਹਿਮਤੀ ਉਸ ਵਕਤ ਹੋਈ ਜਾਂ ਨਹੀਂ ਹੋਈ?
ਨਹੀਂ, ਕੋਈ ਸਾਈਨ ਨਹੀਂ, ਕੋਈ ਸਹਿਮਤ ਨਹੀਂ ਹੋਈ।
ਇਹ ਉੱਥੇ ਸਾਈਨ ਕਰਕੇ ਨਹੀਂ ਆਏ, ਇਹ ਨਹੀਂ ਸਾਈਨ ਕਰਕੇ ਆਏ।
ਸਾਨੂੰ ਸਾਈਨ ਕਰਾਉਣ ਲਈ ਕਹੇ, ਕਹਿੰਦੇ ਸੀ ਕਿ ਅਸੀਂ ਨਹੀਂ ਕੀਤੇ ਉਸੇ ਸਾਈਨ।
ਐਮਐਲਏ ਸਾਹਿਬ ਵੀ ਮੈਂਬਰ ਆ, ਲੇਕਿਨ ਇਹਨਾਂ ਸਰਕਾਰ ਨੇ ਇੱਕ ਨਵੀਂ ਟ੍ਰੈਂਡ ਪਾਇਆ ਵੀ ਤਿੰਨ ਬੰਦੇ ਜੇ ਸੁਲਤਾਨਪੁਰ ਦੇ ਇਲੈਕਸ਼ਨ ਚ ਆ ਨਾ, ਤਿੰਨ ਬੰਦੇ ਬਾਹਰਲੇ ਪਾਤੇ ਏਰੀਏ ਦੇ, ਵੀ ਤਿੰਨ ਉਹ ਸਰਕਾਰ ਦੇ ਸਾਈਨ ਕਰਨਗੇ ਆਪ ਵਾਲਿਆਂ ਦੇ ਨਾਲ, ਐਸਡੀਐਮ ਕਰੂਗਾ, ਈਓ ਕਰੂਗਾ, ਏਡੀਸੀ ਕਰੂਗੀ, ਉਹ ਬਹੁਮਤ ਹੋ ਜਾਊਗਾ।
ਬਹੁਤ ਸਾਰੇ ਸ਼ਹਿਰ ਵਾਸੀਆਂ ਵੱਲੋਂ ਇਤਰਾਜ਼ ਆ ਰਹੇ ਸੀਗੇ ਵੀ ਜਿਹੜੀ ਇਹ ਵਾਰਡਬੰਦੀ ਇਹਨਾਂ ਨੇ ਕੀਤੀ ਆ ਉਹ ਗਲਤ ਵਾ, ਔਰ ਉਹਦੇ ਵਿੱਚ ਬਹੁਤ ਸਾਰੇ ਏਰੀਏ ਜਿਹੜੇ ਬਹੁਤ ਦੂਰ ਦੂਰ ਤੱਕ ਪੈਂਦੇ ਆ, ਜਿਨ੍ਹਾਂ ਨੂੰ ਚੱਕ ਕੇ ਅਲੱਗ-ਅਲੱਗ ਏਰੀਏ ਦੇ ਨਾਲ ਜੋੜ ਦਿੱਤਾ ਗਿਆ। ਔਰ ਉਹਦੇ ਵਿੱਚ ਸ਼ਹਿਰ ਵਾਸੀਆਂ ਦੇ ਬਹੁਤ ਵੱਡਾ ਰੋਸ ਆ ਉਸ ਗੱਲ ਦਾ ਵੀ ਇਹ ਪਿੱਛੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਪਹਿਲੋਂ ਹੋਈ ਆ ਵਾਰਡਬੰਦੀ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਆ, ਦੋ ਹਜ਼ਾਰ ਬਾਈ ਦੇ ਵਿੱਚ ਹੋਈ ਆ। ਉਸ ਤੋਂ ਪਹਿਲੋਂ ਪੰਦਰਾਂ ਸਾਲ ਦਾ ਏਰੀਆ ਹੁੰਦਾ ਟਾਈਮ ਜਿਹੜਾ, ਪੰਦਰਾਂ ਸਾਲ ਇਸ ਟਾਈਮ ਨੂੰ ਜਿਹੜਾ ਉਹ ਲੱਗਦਾ, ਉਹ ਕਰਨਾ ਚਾਹੀਦਾ। ਬਾਰ-ਬਾਰ ਉਸ ਵਾਰਡਬੰਦੀ ਨੂੰ ਬਦਲਣਾ ਸ਼ਹਿਰ ਦੇ ਵਿੱਚ ਇੱਕ ਹੋਰ ਡਰ ਦਾ ਖੌਫ ਆ, ਜਿਨ੍ਹਾਂ ਦੇ ਬੱਚੇ ਕੋਈ ਬਾਹਰ ਆ, ਕੋਈ ਅੰਦਰ ਆ, ਕੋਈ ਜੌਬਾਂ ਕਰਦੇ ਆ, ਉਹਨਾਂ ਦੇ ਜਿਹੜੇ ਆ ਆਧਾਰ ਕਾਰਡ ਦੇ ਉੱਪਰ ਵਾਰਡ ਨੰਬਰ ਲਿਖੇ ਹੋਏ ਆ, ਉਹ ਵੀ ਚੇਂਜ ਹੋਣੇ ਆ, ਸਾਰਾ ਕੁਝ ਹੋਣਾ। ਜਿਹੜੇ ਇਹ ਇਸ ਗੱਲ ਦਾ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਰੋਸ ਆ ਔਰ ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਹ ਜਿਹੜੀ ਵਾਰਡਬੰਦੀ ਹੈ ਜਿੱਦਾਂ ਹੈਗੀ ਸੀ ਉੱਦਾਂ ਹੀ ਰਹਿਣੀ ਚਾਹੀਦੀ ਆ। ਔਰ ਜਿਹੜਾ ਕਿ ਆਪਣੇ ਕੋਈ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਪਣੇ ਸਿਆਸੀ ਮਫਾਦ ਲਈ ਆਪਾਂ ਉਸ ਜਨਤਾ ਨੂੰ ਖਰਾਬ ਕਰਨਾ, ਬਾਰ-ਬਾਰ ਹਰ ਪੰਜ ਸਾਲ ਬਾਅਦ ਉਸ ਵਾਰਡਬੰਦੀ ਨੂੰ ਚੇਂਜ ਕਰਨਾ ਔਰ ਆਧਾਰ ਕਾਰਡਾਂ ਤੇ ਉਹਦੇ ਨੰਬਰ ਆਉਣੇ ਆ, ਵਾਰਡ ਨੰਬਰ ਆਉਂਦਾ ਔਰ ਬੱਚਿਆਂ ਨੇ ਬਾਹਰ ਬਹੁਤ ਜ਼ਿਆਦਾ ਕਾਗਜ਼ ਲਾਏ ਹੁੰਦੇ, ਕਿਸੇ ਨੇ ਆਪਣੇ ਜੌਬਸ ਤੇ ਲਾਈਆਂ, ਕਿਸੇ ਨੇ ਆਪਣੇ ਬਾਹਰ ਫੋਰਨ ਕੰਟਰੀ ਦੇ ਵਿੱਚ ਕਾਗਜ਼ ਲੱਗੇ ਹੋਏ ਆ, ਉਹਦੇ ਬਹੁਤ ਤਕਲੀਫ ਹੁੰਦੀ ਆ। ਇਹ ਥੋੜ੍ਹਾ ਜਿਹਾ ਵਿਚਾਰ ਕਰਕੇ ਹੀ ਇਹ ਗੱਲ ਔਰ ਸ਼ਹਿਰ ਦੀ ਸਹਿਮਤੀ ਦੇ ਨਾਲ ਹੀ ਇਹ ਕੰਮ ਕਰਨਾ ਚਾਹੀਦਾ ਜਦੋਂ ਵੀ ਕਰਨਾ। ਹਾਲਾਂਕਿ ਇਹਨਾਂ ਨੂੰ ਇਹ ਦੱਸੋ, ਇਹ ਪੁੱਛਣ ਵਾਲਾ ਹੋਵੇ ਵੀ ਇਹਨਾਂ ਨੂੰ ਕਿਹੜੇ ਬੰਦਿਆਂ ਨੇ ਕਿਹਾ ਜਿਹੜੀ ਵਾਰਡਬੰਦੀ ਦੀ ਲੋੜ ਪਈ ਸਾਨੂੰ। ਕਿਸੇ ਵਾਰਡ 'ਚੋਂ ਕੋਈ ਬੰਦੇ ਨੇ ਡਿਮਾਂਡ ਨਹੀਂ ਕੀਤੀ ਸਾਡੀ ਵਾਰਡਬੰਦੀ ਕੀਤੀ ਜਾਵੇ, ਪਰ ਇਹ ਇਹਨਾਂ ਨੇ ਕੀਤਾ ਸਿਰਫ ਆਪਣੇ ਲਾਹਾ ਲੈਣ ਲਈ, ਆਪਣਾ ਸਿਆਸੀ ਫਾਇਦਾ ਲੈਣ ਲਈ, ਔਰ ਜਿਹੜਾ ਇਹ ਬਹੁਤ ਗਲਤ ਵਾ ਔਰ ਇਸ ਪਬਲਿਕ ਦੇ ਵਿੱਚ ਬਹੁਤ ਰੋਸ ਆ ਔਰ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਸਾਰੇ ਕੌਂਸਲਰ ਸਾਹਿਬਾਨ ਸਾਡੇ ਨਾਲ ਬੈਠੇ ਆ, ਚੇਅਰਮੈਨ ਬੈਠੇ ਆ ਤੇਜਵੰਤ ਸਿੰਘ ਜੀ, ਅਸ਼ੋਕ ਮੋਗਲਾ ਜੀ ਬੈਠੇ ਆ, ਜੁਗਲ ਕੋਹਲੀ ਜੀ ਬੈਠੇ ਆ, ਕਨੌਜੀਆ ਜੀ ਬੈਠੇ, ਸਾਰੇ ਕੌਂਸਲਰ ਜਿਹੜੇ ਸਾਹਿਬਾਨ ਜਿਹੜੇ ਉਹ ਇਸ ਗੱਲ ਦਾ ਵਿਰੋਧ ਕਰਦੇ ਆ ਅਸੀਂ ਵੀ ਜਿਹੜੀ ਇਹ ਵਾਰਡਬੰਦੀ ਹੋਈ ਆ ਔਰ ਗਲਤ ਆ ਔਰ ਇਹ ਜਨਤਾ ਨੂੰ ਖਰਾਬ ਕਰਨ ਲਈ ਔਰ ਬਾਰ-ਬਾਰ ਜਨਤਾ ਨੂੰ ਸੁਵਿਧਾ ਸੈਂਟਰਾਂ ਦੇ ਵਿੱਚ ਭੇਜਣ ਲਈ ਔਰ ਆਪਣੇ ਐਡਰੈਸ ਕਾਰਡ ਚੇਂਜ ਕਰਾਉਣ ਲਈ, ਵਾਰਡ ਨੰਬਰ ਚੇਂਜ ਕਰਾਉਣ ਲਈ ਦਿੱਕਤ ਆਊਗੀ। ਇਸ ਕਰਕੇ ਜਿਹੜੀ ਪਹਿਲੀ ਜਿੱਦਾਂ ਵਾਰਡਬੰਦੀ ਹੈਗੀ ਉਹਨੂੰ ਉੱਦਾਂ ਹੀ ਰਹਿਣ ਦਿੱਤਾ ਜਾਵੇ, ਇਹੀ ਸਰਕਾਰ ਕੋਲ ਮੰਗ ਕਰਦੇ ਹਾਂ। ਔਰ ਬਾਕੀ ਤਾਂ ਸਾਰਾ ਤੁਹਾਨੂੰ ਪਤਾ ਹੀ ਆ ਜੋ ਕੁਝ ਚੱਲਦਾ ਪਿਆ ਵਾ ਉਹ ਬਿਲਕੁਲ ਗਲਤ।
ਪ੍ਰਧਾਨ
ਮੁੱਖ ਤੌਰ ਤੇ ਕਿੱਥੇ ਕਿੱਥੇ ਫੇਰ ਬਦਲ ਕੀਤਾ ਗਿਆ ਜੀ?
ਸਾਰੇ ਵਾਰਡਾਂ 'ਚ ਫੇਰ ਬਦਲ ਕੀਤਾ ਪਿਆ, ਕਿਤੇ ਲੇਡੀਜ਼ ਦਾ ਜੈਂਟਸ ਕਰ ਦਿੱਤਾ, ਕਿਸੇ ਏਰੀਏ ਨੂੰ ਬਦਲ ਕੇ ਕਿਤੇ ਕਰ ਦਿੱਤਾ, ਜਿੱਦਾਂ ਸੱਤ ਨੰਬਰ ਵਾਰਡ ਕੋਹਲੀ ਸਾਹਿਬ ਦਾ ਉਹ ਵੀ ਚੇਂਜ ਕਰ ਦਿੱਤਾ, ਅੱਠ ਨੰਬਰ ਮੇਰਾ ਉਹਨੂੰ ਲੇਡੀਜ਼ ਕਰ ਦਿੱਤਾ, ਤੇਜਵੰਤ ਸਿੰਘ ਉਹਨਾਂ ਦਾ ਵਾਰਡ ਉਹਨੂੰ ਲੇਡੀਜ਼ ਕਰ ਦਿੱਤਾ, ਕਨੌਜੀਆ ਦਾ ਵਾਰਡ ਇੱਕ ਏਰੀਆ ਕੱਟ ਕੇ ਹੋਰ ਜਗ੍ਹਾ ਲਗਾ ਦਿੱਤਾ ਗਿਆ। ਸਾਰੇ ਵਾਰਡਾਂ ਦੇ ਵਿੱਚ ਹੀ ਦਿੱਕਤ ਹੈ, ਇਕੱਲਾ ਇੱਕ ਨਹੀਂ। ਨਵਨੀਤ ਦਾ ਵਾਰਡ ਆ ਜਿਹੜਾ ਉਹਨੂੰ ਲੇਡੀਜ਼ ਕਰ ਦਿੱਤਾ ਗਿਆ, ਮਤਲਬ ਇੱਕ ਵਾਰਡ ਨਹੀਂ ਜਿਹੜਾ ਸਾਰਿਆਂ ਨੂੰ ਉਹਨੂੰ ਕੱਟ-ਕੁੱਟ ਕੇ ਵੋਟਾਂ ਇੱਧਰ ਉੱਧਰ ਕਰਕੇ ਜਿਹੜੀਆਂ ਉਹ ਕੀਤਾ ਔਰ ਬੇਤਰਤੀਬ ਜਿਹੜਾ ਕੰਮ ਹੋਇਆ ਵਾ। ਜੇ ਲਾਣੇ ਵੀ ਆ ਕੋਈ ਏਰੀਆ ਇੱਕ ਦੂਜੇ ਨਾਲ, ਉਹਨੂੰ ਥੋੜਾ ਨਾਲ ਲੱਗਦਾ ਏਰੀਆ ਲਾਓ ਵੀ ਦੂਰੋਂ ਜਿਹੜਾ ਉਹ ਨਾ ਜ਼ਿਆਦਾ ਦੂਰ ਜਾਣਾ ਜਾਣਾ ਪਵੇ ਵੋਟਰ ਸਾਹਿਬਾਨਾਂ ਨੂੰ।
ਪ੍ਰਧਾਨ ਜੀ, ਤੁਹਾਡੀ ਸਹਿਮਤੀ ਨਹੀਂ ਲਈ ਗਈ ਕਿਉਂਕਿ ਬਹੁਮਤ ਤੁਹਾਡੇ ਪੱਖ 'ਚ ਆ, ਰਾਣਾ ਗਰੁੱਪ ਕੋਲ ਬਹੁਮਤ ਵੀ ਆ ਇਸ ਵਕਤ, ਤੁਹਾਡੇ ਕੋਲ ਸਹਿਮਤੀ ਲਈ ਗਈ ਜਦੋਂ ਵਾਰਡਬੰਦੀ ਹੋਈ ਹੈ?
ਸਹਿਮਤੀ ਕਿਹਨੇ ਲੈਣੀ ਜੀ? ਸਹਿਮਤੀ ਜੇ ਲਈ ਹੁੰਦੀ ਤੇ ਫਿਰ ਸਾਨੂੰ ਅੱਜ ਆਹ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਕੀ ਪੈਂਦੀ? ਜੇ ਸਾਡੇ ਕੋਲ ਸਹਿਮਤੀ ਲਈ ਹੁੰਦੀ ਜਾਂ ਸਾਡੇ ਕੋਲ ਕੋਈ ਉਸ ਚੀਜ਼ ਦਾ ਕੋਈ ਪੁੱਛਿਆ ਹੁੰਦਾ ਤੇ ਫਿਰ ਸਾਨੂੰ ਅੱਜ ਇਹ ਲੋੜ ਕੀ ਪੈਣੀ ਸੀ ਸਰਕਾਰ ਦੇ ਉਲਟ ਗੱਲ ਕਰਨ ਦੀ?
ਕਈ ਕਰਮਚਾਰੀ ਤੇ ਨਗਰ ਕੌਂਸਲ ਦੇ ਪ੍ਰਯੋਗ ਹੋਏ ਜਦੋਂ ਵਾਰਡਬੰਦੀ ਹੋਈ ਹੈ।
ਉਹ ਆਪਣੇ ਲੈਵਲ ਤੇ ਚਲੋ ਜੇ ਕੋਈ ਦੇ- ਦੇਖੋ ਅਹ ਜਿਹੜਾ ਕੋਈ ਮੁਲਾਜ਼ਮ ਆ ਜਾਂ ਜੋ ਉਹ ਵੀ ਹੈਗਾ, ਉਹ ਆਪਣੇ ਤੌਰ ਤੇ ਜੇ ਕੋਈ ਕਰਦੇ ਆ ਤੇ ਉਹ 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 ਕਰਦੇ, ਪਰ ਉਹ ਹੈ ਬੇਤਰਤੀਬ ਆ। ਕੋਈ ਵੀ ਆ ਕੇ ਦੇਖ ਲਵੇ, ਆ ਕੇ ਸਾਡੇ ਨਾਲ ਬਹਿ ਕੇ ਟੇਬਲ ਤੇ ਟਾਕ ਕਰ ਲਵੇ, ਬਹਿਸ ਕਰ ਲਵੇ ਕਿਸੇ ਚੀਜ਼ ਦਾ, ਅਸੀਂ ਦੱਸਾਂਗੇ।
ਤੁਹਾਡਾ ਕਹਿਣ ਦਾ ਮਕਸਦ ਕਿ ਸਰਕਾਰ ਨੇ ਫਾਇਦਾ ਲੈਣ ਦੇ ਚੱਕਰ 'ਚ ਇਹ ਵਾਰਡਬੰਦੀ ਕੀਤੀ ਗਈ?
ਬਿਲਕੁਲ ਬਿਲਕੁਲ, ਸਿਆਸੀ ਲਾਹਾ ਲੈਣ ਲਈ। ਇੱਦਾਂ ਸਿਆਸੀ ਲਾਹਾ ਮਿਲਦਾ ਵੀ ਨਹੀਂ ਹੁੰਦਾ ਕਦੀ। ਪਬਲਿਕ ਬਹੁਤ ਸਿਆਣੀ ਆ, ਜਿੱਥੇ ਉਹ ਬੈਠੇ ਟਿਕੇ ਆ, ਉਹਨਾਂ ਨੇ ਉੱਥੇ ਟਿਕੇ ਰਹਿਣਾ ਵਾ। ਔਰ ਜਿਹੜੇ ਜੋ ਉਹਨਾਂ ਨੂੰ ਪਤਾ, ਜਿੱਥੇ ਕੋਈ ਠੀਕ ਕੰਮ ਹੁੰਦਾ ਉੱਥੇ ਲਈ ਜਨਤਾ ਨੂੰ ਸਾਡੇ ਨਾਲੋਂ ਵੱਧ ਪਤਾ।
ਇਸ ਨੂੰ ਰੋਕਣ ਲਈ ਤੁਹਾਡੇ ਵੱਲੋਂ ਕੀ ਕਦਮ ਚੱਕੇ ਜਾ ਰਹੇ?
ਅਸੀਂ ਦੇਖੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਅੱਜ ਇਹੀ ਇਹ- ਇਹਦਾ ਹੀ ਅਸੀਂ ਵਿਰੋਧ ਕਰ ਰਹੇ ਹਾਂ ਵੀ ਜਿਹੜੀ ਇਹ ਵਾਰਡਬੰਦੀ ਹੈ ਨਹੀਂ ਹੋਣੀ ਚਾਹੀਦੀ, ਇਹਨੂੰ ਉੱਥੇ ਸਟੇਬਲ ਰਹਿਣਾ ਚਾਹੀਦਾ ਔਰ ਜਿਹੜੇ ਆਉਣ ਵਾਲੇ ਬੱਚੇ ਸਾਡੇ ਆ, ਉਹ ਜਿਹੜਾ ਸ਼ਹਿਰ ਵਾਸੀਆਂ ਨੂੰ ਜਿਹੜੀ ਤਕਲੀਫ ਹੋਵੇ ਨਾ ਹੋਵੇ।
ਮਾਣਯੋਗ ਕੋਰਟ ਦਾ ਰੁਖ ਕਰੋਗੇ?
ਪ੍ਰਧਾਨ ਜੀ, ਤੁਹਾਡੇ ਕੋਲ।
ਬਿਲਕੁਲ, ਜੇ ਅਸੀਂ ਸਾਨੂੰ ਜੇ ਲੋੜ ਪਈ, ਜੇ ਨਾ ਇਹ ਸੁਣਵਾਈ ਕਰਨਗੇ, ਫਿਰ ਸਾਨੂੰ ਕੋਰਟ ਦੇ ਵਿੱਚ ਜਾਣਾ ਹੀ ਪਊਗਾ।